ਮਾਰੀਆਂ। ਉਹਨਾਂ ਨੂੰ ਮਹਿਕਮਾ ਸੱਦਿਆ ਜਾਂਦਾ ਹੈ, ਸਾਹਮਣੇ ਵੀਡੀਓ ਤੇ ਵੀ ਜਾਂਦੇ ਰਹੇ ਆ, ਲੋਕਪਾਲ ਦੇ ਵੀ ਗਏ ਆ, ਕਾਰਵਾਈ ਹੁੰਦੀ ਨਹੀਂ। ਤੇ ਇਹ ਕੰਮ ਨੂੰ ਆਹ ਉਹਨਾਂ ਕੰਮ ਕੀਤਾ ਮੇਰੇ ਨਾਲ, ਇੱਧਰ ਵੇਖੋ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਕਾਰਵਾਈ ਕਰਦੇ ਆ?
ਦੋ ਹਜ਼ਾਰ ਚੌਦਾਂ ਤੋਂ ਜੀ, ਪਰਚੇ ਵੀ ਕਰਾਏ ਨੇ ਜਾਇਜ਼, ਅੱਜ ਕੁੱਟਣ ਤੇ ਆ ਗਏ।
ਦੋ ਹਜ਼ਾਰ ਚੌਦਾਂ ਤੋਂ ਤੁਸੀਂ ਪਰ ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ।
ਚੌਦਾਂ ਤੋਂ ਲੈ ਕੇ ਖੱਜਲ ਖਰਾਬੀ ਮੈਨੂੰ ਪਰਚੇ ਵੀ ਕਰਾਏ ਨਜਾਇਜ਼, ਅੱਜ ਕੁੱਟਣ ਤੇ ਆ ਗਏ। ਉਹ ਕੁੱਟਿਆ ਉਹਨਾਂ ਵਾ ਜੀ, ਉਹ ਜ਼ਿੰਮੇਵਾਰ ਉਹ ਅਧਿਕਾਰੀ ਆ, ਉਹਨਾਂ ਕੁੱਟਿਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਾਰਵਾਈ ਸਭ ਅਫਸਰਾਂ ਨੂੰ ਕਰਨੀ ਚਾਹੀਦੀ ਉਹਨਾਂ ਦੇ ਉੱਤੇ। ਲੋਕਪਾਲ ਇੱਕ ਅ, ਚੰਡੀਗੜ੍ਹੋਂ ਆਏ ਇੱਥੇ Dc ਪਿੰਡ ਵਿਕਾਸ ਪੁਲਿਸ ਲਾਈਨ ਤੇ, ਉਹਨਾਂ ਪੰਜ ਵਾਰਾਂ ਮੈਨੂੰ ਸੱਦਿਆ ਗਿਆ। ਪੰਜ ਵਾਰਾਂ ਮੈਂ ਗਿਆ, ਉਹ ਸਰਪੰਚ ਤੇ ਉੱਥੇ ਪੂਰੇ ਹਾਜ਼ਰ ਨਹੀਂ ਹੋਏ ਤੇ ਮੈਂ ਬੰਦੇ ਲੈ ਕੇ ਹਾਜ਼ਰ ਹੁੰਦਾ ਰਿਹਾ, ਪਰ ਉਹਦੀ ਕਾਰਵਾਈ ਲੋਕਪਾਲ ਨੇ ਵੀ ਨਹੀਂ ਕੀਤੀ ਕੋਈ। ਮੈਨੂੰ ਫਿਰ ਮਜਬੂਰ ਫਿਰ ਮਜਬੂਰ ਇਹਨਾਂ ਕਰ ਦਿੱਤਾ ਚੰਗੀ ਤਰ੍ਹਾਂ। ਮੈਂ ਮਜਬੂਰੀ ਹੁਣ ਮੈਨੂੰ ਕੁੱਟਣ ਹੀ ਡੈ ਪਏ। ਕੱਪੜੇ ਉਹ ਲਹੂ ਵਾਲੇ ਆ, ਆਹ ਲਹੂ ਵਾਲੇ ਕੱਪੜੇ ਆ, ਵੇਖੋ ਲਹੂ ਲੱਗਾ, ਵੇਖੋ ਆਹ ਹਾਲਤ ਕੀਤੀ ਮੇਰੀ ਨਾਲ। ਉਹ ਵੀ ਮੇਰੇ ਉਹ ਮੈਂ ਅਸਲੀ ਲਾਇਆ ਆ ਪਜਾਮਾ ਹੀ ਮੇਰੇ ਕੋਲ ਇਹੋ।
ਚਲੋ ਪਰਾ।
ਇੱਧਰ- ਇੱਧਰ ਵੇਖੋ, ਇੱਧਰ ਵੇਖੋ, ਲਹੂ ਲੱਗਾ ਵੇਖ ਦੀਦਾ ਜੀ, ਵੇਖ ਲਹੂ ਦੇ ਨਿਸ਼ਾਨ ਵੇਖੋ ਇੱਧਰ। ਇਹ ਲਹੂ ਮੇਰਾ ਕੱਢਿਆ ਗਿਆ ਪੂਰਾ, ਪਰ ਪਰ ਉਹਨਾਂ ਨੂੰ ਪਤਾ ਨਹੀਂ, ਪਿੰਡ ਵਾਲਿਆਂ ਨੂੰ ਪਤਾ ਨਹੀਂ, ਪਤਾ ਪਤਾ ਤਾਂ ਹੋਣਾ ਚਾਹੀਦਾ ਪਿੰਡ ਵਾਲਿਆਂ ਨੂੰ ਕੀ ਹੁੰਦਾ। ਮੈਨੂੰ ਕਾਗਜ਼ ਸਾਹਮਣੇ ਦੇ ਕਾਗਜ਼। ਆ ਨਾ ਮੇਰਾ ਸਰਵਣ ਸਿੰਘ ਹੈ ਜੀ, ਪਿੰਡ ਵਿਣ ਗਿਆ ਸੂਬਾ ਸਿੰਘ।
ਇੱਕ ਮਿੰਟ, ਕੀ ਨਾਮ ਦਾ ਨਾਮ ਤੇਰਾ?
ਸਰਵਣ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਵਿਣਗ ਸੂਬਾ ਸਿੰਘ।
ਅੱਜ ਦੀ Dc ਦਫਤਰ ਦੇ ਬਾਹਰ ਆਏ, ਕੀ
ਤੇ ਕੱਪੜੇ ਲਾ ਖਲੋਤੇ?
ਇਹ ਕੱਪੜੇ ਲਾ ਕੇ ਖਲੋਤਾ ਮੈਂ ਵੀ ਅੱਗੇ ਵੀ ਪਹਿਲਾਂ ਵੀ Dc ਸਾਹਿਬ ਨੂੰ ਮੈਂ ਆਤਮ ਹੱਤਿਆ ਲਿਖੀ ਸੀ। ਉਸ ਟਾਈਮ ਏਡੀਸੀ ਸਾਹਿਬ ਪਿੰਡ ਪਹੁੰਚੇ ਨਹੀਂ ਗੇ, ਉਹਨਾਂ ਇਨਕੁਆਰੀ ਕੀਤੀ ਨਹੀਂ ਗੀ। ਤੇ ਅੱਜ ਮੈਂ ਬਿਲਕੁਲ ਹੀ ਬਿਲਕੁਲ ਸਿਰ ਤੋਂ ਉੱਤੋਂ ਦੀ ਮੇਰੇ ਪਾਣੀ ਲੰਘ ਚੁੱਕਾ, ਵੇਖ ਲਓ ਕੱਪੜੇ ਮੇਰੇ ਲੱਥੇ ਆ। ਅੱਜ ਮੈਨੂੰ ਚਰਾਏ 'ਚ ਉੱਥੇ ਕੁੱਟਿਆ ਗਿਆ ਫੇਰ, ਤੇ ਮੈਂ ਫੇਰ ਫੇਰ ਜਦੋਂ ਕੁੱਟਿਆ ਫੇਰ ਕੁੱਟਿਆ, ਇਸੇ ਪੈਸੇ ਜਿਹੜੇ ਗਲਤ ਖਾਤਿਆਂ ਦੇ ਵਿੱਚ ਇਨਕੁਆਰੀ ਦੇ ਵਿੱਚ ਲੋਕਾਂ ਨੇ ਫਤਵਾ ਜਿਹੜਾ ਉਹਨਾਂ ਨੂੰ ਦਿੱਤਾ ਵਾ, ਉਹਨਾਂ ਆਪਣੇ ਬੰਦਿਆਂ ਨੂੰ ਫਤਵਾ ਦਿੱਤਾ, ਉਹਦੀ ਇਨਕੁਆਰੀ ਲਵਾਈ ਸੀ। ਇਨਕੁਆਰੀ ਮੇਰੇ ਤੇ ਪਰਚੇ ਵੀ ਨਜਾਇਜ਼ ਕਰਵਾਏ। ਪਹਿਲਾਂ ਪਰਚੇ ਕਰਾ ਕੇ ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਸੀ, ਤੇ ਜਿੰਨੀ ਤਿੰਨ ਵਾਰਾਂ ਮੈਨੂੰ ਜੇਲ੍ਹ ਕਟਾਈ ਹੈ ਇਹਨਾਂ। ਅੱਜ ਉਹ ਸਮਾਂ ਲੰਘਦਿਆਂ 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 ਅੱਜ ਕੀ ਹੋਇਆ, ਪਿਛਲੇ ਵੀਰਵਾਰ ਅੱਜ ਦੀ ਗੱਲ ਆ, ਅੱਜ ਵੀਹ ਤਰੀਕ ਵੀਹ ਤਰੀਕ ਦੀ ਗੱਲ ਆ ਇਹ। ਵੀਹ ਤਰੀਕ ਦੇ ਨਾਲ ਮੇਰੇ ਨਾਲ ਕੀ ਹੋਇਆ ਵੀ ਚਰਾਏ ਦੇ ਵਿੱਚ, ਸਾਡੇ ਦਲਿਤ ਪਰਿਵਾਰਾਂ ਦੇ ਚਰਾਏ ਦੇ ਵਿੱਚ ਤੇ ਜ਼ਿਮੀਂਦਾਰਾਂ ਦੇ ਚਰਾਏ ਦੇ ਵਿੱਚ ਮੈਨੂੰ ਕੁੱਟਿਆ ਗਿਆ, ਕੁੱਟਿਆ ਗਿਆ ਡਾਂਗਾਂ ਦੇ ਨਾਲ। ਲੋਕਾਂ ਵੇਖਿਆ ਸਾਰਿਆਂ। ਉਹ ਜਿਹੜੀਆਂ ਕਾਲੀਆਂ ਬੂਰੀਆਂ ਜਿਹੜੀਆਂ ਐਨਕਾਂ ਲਾਈਆਂ ਨਾ ਉਹਨਾਂ, ਉਹ ਮੈਨੂੰ ਵੀ ਲਵਾਉਣੀਆਂ ਚਾਹੁੰਦੇ ਆ, ਉਹ ਮੈਨੂੰ ਵੀ ਲਵਾਉਣੀਆਂ ਚਾਹੁੰਦੇ ਆ। ਕਾਲੀਆਂ ਬੂਰੀਆਂ ਜਿਹੜੀਆਂ ਪਿੰਡ ਵਾਲਿਆਂ ਐਨਕਾਂ ਲਾਈਆਂ ਵਾ ਜਿਹੜੇ
ਕੌਣ ਲਵਾਉਣਾ ਚਾਹੁੰਦਾ?
ਕਿਹੜੇ ਬੰਦੇ?
ਜਿਹੜੇ ਪਿੰਡ ਵਾਲੇ ਆ, ਜ਼ਿੰਮੇਵਾਰ ਬੰਦੇ ਆ ਸਾਰੇ ਹੀ।
ਕਿਹੜੇ ਜ਼ਿੰਮੇਵਾਰ ਕੌਣ ਹੈ?
ਜਿਹੜੇ ਪਿੰਡ ਦੇ ਬੰਦੇ, ਮੈਂ ਤਾਂ ਨਾਂ ਲੈ- ਲੈਣਾ ਉਹਨਾਂ ਦਾ, ਸਾਰਿਆਂ ਦਾ ਲਵਾਂਗੇ ਨਾਂ।
ਕੋਈ ਨਾ?
ਉਹ ਕਾਲੀਆਂ ਬੂਰੀਆਂ ਜਿਹੜੀਆਂ ਐਨਕਾਂ ਲਵਾਉਂਦੇ ਨਾ, ਉਹ ਮੈਨੂੰ ਵੀ ਲਵਾਈਆਂ ਵਾ, ਪਰ ਉਹ ਕਾਲੀਆਂ ਬੂਰੀਆਂ ਐਨਕਾਂ ਮੈਨੂੰ ਵੀ ਉਹਨਾਂ ਲਵਾ ਦਿੱਤੀਆਂ ਵਾ। ਪਰ ਮੈਂ ਕਾਲੀਆਂ ਬੂਰੀਆਂ ਐਨਕਾਂ ਦਾ ਮੈਂ ਇਹੋ ਜ਼ਿਕਰ ਕਰੂੰਗਾ ਵੀ ਉਹ ਕਾਲੀਆਂ ਬੂਰੀਆਂ ਐਨਕਾਂ ਜੇ ਉਹ ਲਾਹ ਦੇਣਗੇ ਆਪਣੀਆਂ ਤੇ ਫਿਰ ਮੈਂ ਵੀ ਲਾਹ ਦੂੰਗਾ। ਹੁਣ ਵਿਸ਼ਾ ਅੱਗੇ ਕੀ ਆਗਾ ਵੀ ਵੀਹ ਤਰੀਕ ਨੂੰ ਮੈਨੂੰ ਚੁਰਾਹੇ ਦੇ ਵਿੱਚ ਜਦੋਂ ਕੁੱਟਿਆ ਗਿਆ ਤੇ ਅੰਗਰੇਜ਼ ਸਰਪੰਚ ਤੇ ਯਾਦਵਿੰਦਰ ਸਿੰਘ ਸਾਬਕਾ ਦੋਵੇਂ ਸਰਪੰਚ ਆ, ਜਿਨ੍ਹਾਂ ਨੇ ਕੁੱਟਿਆ ਰੱਜ ਕੇ, ਰੱਜ ਕੇ ਕੁੱਟਿਆ ਮੈਨੂੰ।
ਤੁਹਾਡੇ ਪਿੰਡ ਦੇ ਆ?
ਵੇਖ, ਪਿੰਡ ਦੇ ਆ ਬਿਲਕੁਲ, ਕਿ ਉਹਨਾਂ ਪੈਸੇ ਖਾਦੇ ਉਹਨਾਂ ਕੋਲ, ਉਹਨਾਂ ਦੇ ਖਿਲਾਫ ਆਵੇ ਚਿੱਠੀਆਂ ਸਾਰੀਆਂ ਹੀ, ਸਾਰੀਆਂ ਚਿੱਠੀਆਂ ਵਾ।
ਤੁਹਾਡੇ ਪਿੰਡ ਦੇ?
ਆ Dc ਦੇ ਅੰਦਰੋਂ ਲੋਕਪਾਲ ਇਨਕੁਆਰੀ ਕੀਤੀ, ਕਿਸੇ ਨੇ ਕੋ ਕੋਈ ਇਨਕੁਆਰੀ ਨਹੀਂ ਕੀਤੀ ਹੈਗੀ। ਤੇ ਅੱਜ ਮੈਨੂੰ ਕੁੱਟਿਆ ਗਿਆ, ਮੇਰਾ ਮੋਬਾਈਲ ਉੱਥੇ ਤੋੜ ਦਿੱਤਾ ਗਿਆ। ਮੇਰੇ ਅਫਸਰਾਂ ਦੇ WhatsApp number ਹੀ ਸਾਰੇ ਵਿੱਚੋਂ ਜੋ ਅਹ, ਮੈਨੂੰ ਅਬ- ਆਏ ਹੀ ਫੋਨ ਦੇ ਉੱਤੇ ਵਿੱਚ, ਉਹ ਫੋਨ ਮੇਰਾ ਚੁੱਕ ਕੇ ਲੈ ਗਏ ਆ, ਫੋਨ ਵੀ ਲੈ ਗਏ ਆ। ਫੇਰ ਮੈਨੂੰ ਉਹਨਾਂ ਕੁੱਟਿਆ, ਕੁੱਟ ਕੇ ਮੈਂ ਕਿਸੇ ਦੇ ਘਰ ਵੜ ਗਿਆ, ਜਿੰਦਰਾ ਮਾਰ ਲਿਆ ਅੰਦਰੋਂ ਕੁੰਡਾ। ਕੁੰਡਾ ਜਦੋਂ ਮਾਰ ਲਿਆ ਤੇ ਕੁੰਡਾ ਮਾਰਦਿਆਂ ਮਾਰਦਿਆਂ ਉਹਨਾਂ ਨੇ ਮੁੜ ਕੇ ਪਿਛਾਂਹ ਮੁੜਿਆ ਤੇ ਆਹ ਕੱਪੜੇ ਮੇਰੇ ਵੇਖਿਓ, ਆ ਵੀ ਆਹ ਕੱਪੜੇ ਕੱਢ, ਕੱਪੜੇ ਇਹਦੇ ਵਿੱਚ ਆਹ ਕੱਪੜੇ ਵੇਖੋ, ਕੱਪੜੇ ਖੂਨ ਨਾਲ ਲਿਬੜੇ ਆ। ਆਹ ਸੱਟਾਂ ਵੇਖ ਲਓ, ਆਹ ਵੇਖੋ ਨੀਲ, ਆਹ ਨੀਲ ਵਿਖਾਓ, ਆਹ ਨੀਲ ਇਸ ਤਰ੍ਹਾਂ ਪਾਏ ਉਹਨਾਂ ਡਾਂਗਾਂ ਮਾਰ ਮਾਰ ਕੇ ਸਾਹਮਣੇ ਲੋਕਾਂ ਦੇ, ਪਰ ਉਹ ਉਹਨਾਂ ਨੂੰ ਲੋਕਾਂ ਨੂੰ ਦਿਖਿਆ ਨਹੀਂ ਵੀ ਇਹਦਾ ਸਰਵਣ ਨਾਲ ਕੀ ਹੋਇਆ। ਤੇ
ਤੁਹਾਡੇ ਕੋਲ ਕੋਈ ਵੀਡੀਓ ਹੈਗੀ ਜਿਹੜੀ ਤੁਹਾਨੂੰ ਕੁੱਟਮਾਰ ਹੋਈ ਤੁਹਾਡੀ?
ਮੈਂ ਨਾ ਵੀਡੀਓ ਉਹਨਾਂ ਦੇ ਬੰਦੇ ਸਾਰੇ, ਉਹਨਾਂ ਮੇਰਾ ਤੇ ਫੋਨ ਹੀ ਤੋੜਤਾ, ਵੀਡੀਓ ਬਣਾਉਣੀ ਕਿੰਨੇ? ਹੁਣ ਜਿਹੜੇ ਬੰਦੇ ਤੇ ਮੈਂ ਜਾਣਾ, ਉਹ ਬੰਦੇ ਨੂੰ ਦਬਾਈ ਜਾਂਦੇ ਆ ਵੀ ਇਹਦੇ ਨਾਲ ਨਹੀਂ ਤੁਰਨਾ ਤੁਸੀਂ। ਤੇ ਮੈਂ ਫਿਰ ਮਜਬੂਰ ਹੋ ਗਿਆ, ਅੱਜ ਆਤਮ ਹੱਤਿਆ Dc ਸਾਹਿਬ ਨੂੰ ਇੱਥੇ ਕ- ਕਰਨ ਨੂੰ ਉਤਰ ਆਇਆ ਵਾਂ। ਫਿਰ ਮੈਨੂੰ ਮਰ ਹੀ ਜਾਣਾ ਚੰਗਾ, ਉਦਾਂ ਉਹ ਪਿੰਡ ਮਾਰਨ ਆ ਤੇ ਮੈਂ ਇੱਥੇ ਮਰ ਜਾਣਾ ਵਾ, ਫਿਰ ਮੇਰਾ ਜੀਣ ਦਾ ਹੱਕ ਤੇ ਰਹਿੰਦਾ ਹੀ ਨਹੀਂਗਾ। ਮੈਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਗਿਆ ਵੀ ਮੈਂ ਉੱਥੇ ਮੂੰਹ ਵਿਖਾਉਣ ਜੋਗਾ ਨਹੀਂ ਗਿਆ ਰਿਹਾ। ਮੈਂ ਰੋ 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 ਕੇ ਉੱਥੋਂ ਪਿੰਡੋਂ ਰਾਤ ਨਿਕਲਿਆ ਨੌ ਵਜੇ, ਨੌ ਵਜੇ ਨਿਕਲਿਆ। ਮੈਨੂੰ ਤੜਕੇ ਫਿਰ ਅਗਲੇ ਦਿਨ ਜਾ ਕੇ ਫੇਰ ਮੈਨੂੰ ਪਿੰਡ ਆਏ ਅਹ ਬੱਚੇ ਮੇਰੇ ਜਿਹੜੇ ਘਰੋਂ ਮੈਨੂੰ ਫੇਰ ਮੈਨੂੰ ਮਨਾ ਮਨੂ ਕੇ ਲੈ ਆਏ।
ਘਪਲੇ ਕਾਹਦੇ ਆ?
ਘਪਲੇ ਨਰੇਗਾ ਦਾ ਵਾ, ਨਰੇਗਾ ਦਾ ਵਾ ਘ- ਘਪਲਾ, ਘਪਲਾ ਨਰੇਗਾ ਦਾ ਵਾ।
ਹਾਂ, ਅੱਛਾ, ਕਿੰਨੇ ਕੀਤਾ?
ਪੈਸੇ ਹੈ ਇਹ ਅੰਗਰੇਜ਼ ਸਰਪੰਚ ਨੇ ਕੀਤਾ।
ਕਿੰਨੇ ਕੀਤਾ ਮੇਰੇ ਕੋਲ? ਅੱਛਾ।
ਹੁਣ ਉਹ ਕੰਮ ਚਾਲੂ ਕਰਕੇ ਬੈਠੇ ਆ, ਲੱਖਾਂ ਰੁਪਈਆ ਜਦੋਂ ਪਾ- ਗਲਤ ਖਾਤਿਆਂ ਦੇ ਵਿੱਚ ਬੋਲਣ ਡਿਆ।
ਅੱਛਾ।
ਤੇ ਜਿਹੜੇ ਸਰਪੰਚ ਨੇ ਕੰਮ ਚਲਾਇਆ ਵਾ, ਉਹ ਆਰਟੀਆਈ ਨਹੀਂ ਜਦੋਂ ਜਵਾਬ ਆਪਾਂ ਮੰਗਦੇ, ਜਵਾਬ ਦੇਣ ਨਹੀਂ ਦੇ।
ਇਸ ਸੰਬੰਧੀ ਤੁਸੀਂ ਅ, ਅਧਿਕਾਰੀ ਨੂੰ ਮਿਲੇ?
ਬਹੁਤ ਅਧਿਕਾਰੀਆਂ ਨੂੰ, ਬਹੁਤ ਇੱਕ ਥਾਂ, ਬਹੁਤ ਥਾਵਾਂ ਤੇ ਗਏ ਆ।
ਅੱਛਾ ਜੀ। ਲੋਕਪਾਲ ਕੀ ਅੰਦਰ?
ਲੋਕਪਾਲ ਨੇ ਕੁਛ ਵੀ ਨਹੀਂ ਕੀਤਾ। ਚਿੱਠੀਆਂ ਆਈਆਂ ਸਰਕਾਰੀ, ਵੇਖ ਲੈ, ਇੱਥੇ Dc ਸਾਹਿਬ ਆਊਗਾ, ਵੇਖ ਲੈ, ਚੈੱਕ ਕਰ ਲੈ। ਉਹ ਲੋਕਪਾਲ ਮੇਰੇ ਸਾਈਨ ਆ ਬੰਦਿਆਂ ਦੇ, ਉਹਨਾਂ ਦੇ ਸਾਈਨ ਨਹੀਂਗੇ ਸਰਪੰਚਾਂ ਦੇ, ਜਿੰਨੇ ਮੇਰੇ ਸਾਈਨ ਆ ਬੰਦਿਆਂ ਦੇ। ਉਹ ਸਰਪੰਚ ਨਹੀਂ ਪਹੁੰਚਦੇ ਰਹੇ ਉੱਥੇ ਤੇ ਉਥੋਂ ਵੀ ਮੈਨੂੰ ਖੱਜਲ ਖਰਾਬ ਕਰਕੇ ਅੱਜ ਜਿਹੜੀ ਵੀਹ ਤਰੀਕ ਨੂੰ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਅੰਗਰੇਜ਼ ਸਿੰਘ ਸਰਪੰਚ ਤੇ ਯਾਦਵਿੰਦਰ ਸਿੰਘ ਸਰਪੰਚ, ਫੋਨ ਵੀ ਉਹਨੇ ਖੋਇਆ, ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਕਾਰਵਾਈ ਕ- ਕਰਨੀ ਆ ਜੇ ਅਫਸਰਾਂ ਨੇ ਕਰਨੀ ਆ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਹੁਣ ਮੈਂ ਡਿਪਟੀ ਦੀ ਫੋਟੋ ਤੁਹਾਨੂੰ ਵਿਖਾਵਾਂ ਵੀ ਮੇਰੇ ਨਾਲ ਲੱਥੀ ਡਿਪਟੀ ਦੀ ਫੋਟੋ, ਪਰ ਡਿਪਟੀ ਨੇ ਕੁਛ ਨਹੀਂ ਮੇਰੇ ਵਾਸਤੇ ਮਤਲਬ।
ਹੁਣ ਦੀ ਹੁਣ ਦੀ ਇਹਦੀ ਇਨਸਾਫ ਲੈਣ ਪਹੁੰਚੇ ਹੋ ਜਾਂ ਸਿਰਫ ਇੰਟੀਮੇਸ਼ਨ ਦਿੱਤਾ ਕੋਈ?
ਹਾਂਜੀ,
ਹੁਣ ਜੀ ਇਨਸਾਫ ਲੈਣ ਪਹੁੰਚੇ ਹੋ ਜਾਂ ਕੋਈ ਸਿਰਫ ਕਰਨਾ ਕੀ ਹੋਣਾ?
ਕੀ ਉਹ ਮੰਗ ਕੀ ਹੈ ਤੁਹਾਡੀ ਤੇ?
ਮੰਗ ਮੇਰੀ ਆ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਫਿਰ ਮੈਂ ਤੇ ਮਰਨ ਨੂੰ ਤਿਆਰ ਬੈਠਾ ਹੀ ਆ, ਮਰੀ ਜਾਣਾ। ਆਵੇ ਪੈਟਰੋਲ ਲਿਆਂਦਾ, ਆ ਵੇਖ ਯਾਰ, ਇੱਥੇ ਪੈਟਰੋਲ ਝੋਲੇ ਦੇ ਵਿੱਚ ਪੈਟਰੋਲ ਪਾ ਕੇ ਮਰ ਜਾਣਾ ਵਾ, ਫਿਰ ਮਰਨਾ ਚੰਗਾ ਮੈਨੂੰ।
ਪਰ ਪਰ ਲੱਗਦਾ ਨਹੀਂ ਵੀ ਇਹ ਗਲਤ ਤਰੀਕਾ ਲੱਗੀ ਜਿਹੜਾ ਮਾਮਲੇ ਦੀ ਗੱਲ ਕਰ
ਗਲਤ ਵੇ ਮੈਨੂੰ ਉੱਥੇ ਵੇਖੋ ਮੇਰੇ ਅਹ ਉੱਥੇ ਵੇ- ਮੈਨੂੰ ਨਾ ਜਿਸ ਤਰ੍ਹਾਂ ਨੋਚਿਆ ਨਾ ਨਾ ਤੇ ਉਹਦੀ ਵੀਡੀਓ ਉਹਨਾਂ ਕੋਲ ਜਾਰੀ ਕਰਨ, ਉਹਨਾਂ ਨੂੰ ਉਹਨਾਂ ਨੂੰ ਕਾਬੂ ਕਰਨ, ਉਹਨਾਂ ਨੂੰ ਪੁੱਛਣ ਵੀ ਕੀ ਹੋਇਆ ਇੱਥੇ। ਉਹਨਾਂ ਨੂੰ ਕਿਉਂ ਨਹੀਂ ਪੁੱਛਦੇ? ਅਬ ਸਾਨੂੰ ਪੁੱਛਣਾ ਚਾਹੀਦਾ।
ਤੇ ਪੁਲਿਸ ਪੁਲਿਸ ਅਧਿਕਾਰੀ ਨੂੰ
ਤੁਹਾਡੇ ਹੱਕ 'ਚ ਪਿੰਡ ਵਾਲੇ ਹੈਗੇ ਆ?
ਪਿੰਡ ਵਾਲਾ ਦੇ ਮੈਂ ਨਾ ਉਹਨਾਂ ਦਬਾਏ, ਇਹਨੇ ਪ੍ਰੈਸ਼ਰ ਪਾਏ, ਮੈਂ ਇਨਕੁਆਰੀ ਜਰਵਾਈ ਆ, ਪੈਸੇ ਖਾਦੇ ਉਹਨਾਂ, ਪੈਸਿਆਂ ਦਾ ਕਰਕੇ ਦਬਾਈ ਜਾਂਦੇ, ਦਬਾਈ ਜਾਂਦੇ।
ਤੇ ਪੁਲਿਸ ਨੂੰ ਦਿੱਤੀ ਇਤਲਾਹ ਵੀ ਵਿਆਹ ਗੱਲਬਾਤ ਮੈਨੂੰ ਕੁੱਟਮਾਰ ਕੀਤੀ ਹੈ?
ਪੁਲਿਸ ਨੂੰ ਦਿੱਤੀ ਆ, ਉਹ ਪੁਲਿਸ ਨੂੰ ਹੁਣ ਉਹ ਹੀ ਦੱਸਣਗੇ ਵੀ ਇਤਲਾਹ ਕਿਹੜੀ ਦਿੱਤੀ, ਉਹ ਤੋਂ ਮੈਨੂੰ ਦੱਬਿਆ ਗਿਆ ਵਾ। ਉਹ ਉਹ ਦੱਸਣ ਮੈਨੂੰ ਤਾਂ ਯਾ- ਯਾਦਵਿੰਦਰ ਨੇ, ਅੰਗਰੇਜ਼ ਸਿੰਘ ਨੇ ਕੁੱਟਿਆ ਵਾ, ਉਹਨਾਂ ਮੋਬਾਈਲ ਤੋੜਿਆ ਵਾ।
ਨਹੀਂ, ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਸੰਬੰਧੀ?
ਆ ਕੀਤੀ ਆ ਸ਼ਿਕਾਇਤ।
ਕੀ ਕੀ ਕਾਰਵਾਈ ਹੋਈ?
ਉਹਦੀ ਕਾਰਵਾਈ ਨਹੀਂ, ਉਹ ਆਪੇ ਸਰਪੰਚ ਦੱਸਣ, ਨਾ ਦੱਸਣ, ਉਹਨਾਂ ਦੱਸਣਾ ਵਾ। ਮੈਂ- ਉਹ ਪੁ- ਪੁਲਿਸ ਨਹੀਂ ਮੇਰੇ ਮੇਰੇ ਤੱਕ ਪਹੁੰਚੀ ਨਹੀਂ, ਪੁਲਿਸ ਮੇਰੇ ਸਾਹਮਣੇ ਨਹੀਂ ਆਈ ਪੁਲਿਸ।
ਨਹੀਂ, ਪੁਲਿਸ ਨੇ ਕੀ ਲਿਖ ਦਿਆ?
ਤੇ ਮੈਨੂੰ ਡਰ ਹੀ, ਮੈਂ ਡਰ ਡੁਰ ਕੇ ਭੱਜ ਗਿਆ ਆ ਕੇ ਪਰਦੇ ਨਾਲ। ਅੱਠੀ ਦਿਨੀ ਅੱਜ ਇੱਥੇ ਆਇਆ ਮੈਂ, ਅੱਠਾਂ ਦਿਨਾਂ ਬਾਅਦ ਅੱਜ ਆਇਆ ਵਾਂ। ਮੈਨੂੰ ਡਰ ਵੀ ਆ ਵੀ ਹੁਣ ਵੀ ਮੈਨੂੰ ਮਾਰ ਸਕਦੇ ਹੋ, ਕਿਤੋਂ ਵੀ ਮਾਰ ਸਕਦੇ ਹੋ। ਤੇ ਮੈਂ ਇਹੋ ਵੀ ਇਨਸਾਫ ਦੀ ਮੰਗ ਕਰਦਾ ਵਾਂ, ਇਨਸਾਫ ਦੇਣਾ ਚਾਹੀਦਾ ਵਾ। ਜੇ ਡਿਪਟੀ ਕਮਿਸ਼ਨਰ ਸਾਹਿਬ ਨਹੀਂ ਇਨਸਾਫ ਦੇ ਆਪਾਂ ਨੂੰ ਦੇ ਸਕਦਾ, ਦੇਣਾ ਆਪਾਂ ਨੂੰ ਕਿੰਨੇ ਆ? ਤੇ ਮੈਂ ਅੱਜ ਇਹ ਮਜਬੂਰੀ ਇੱਥੇ ਮੈਨੂੰ ਇਹ ਪਈ ਆ ਕਿ ਮਰ ਜਾਣਾ ਮੈਂ ਚਾਹਣਾ ਵਾ, ਬੇਲ ਬੋਲਣ ਮੈਂ ਜਾਂਦੀ ਆ, ਮਰ ਜਾਣਾ ਵਾ ਉਹ ਲਿਆ।
ਉਹਨੇ ਉਹਨੇ ਨਿਸ਼ਾਨ ਦਿਖਾ ਲਓ ਆਪਣੇ ਸਰੀਰ ਦੇ।
ਸਾਹਮਣੇ ਤੇ ਸਰ, ਸੂਬਾ ਵੜਿੰਗ ਸਰ, ਇੱਕ ਬੰਦਾ ਸ- ਸਰਵਨ ਸਿੰਘ ਜਿਹੜਾ ਇੱਥੇ ਬਿਜ਼ਨਸ ਕਰਿਆ, ਤੇ ਕੀ ਸਾਰਾ ਮਾਮਲਾ ਹੈ?
ਠੀਕ ਆ ਰਹੀ ਫੋਟੋ? ਹਾਂਜੀ, ਮੈਂ ਇੰਸਪੈਕਟਰ ਕਸ਼ਮੀਰ ਸਿੰਘ, ਐਸਐਚਓ ਸਦਰ ਤਰਨਤਾਰਨ, ਜਿਹੜਾ ਇਹ ਡੀਪੀਓ ਦਫ਼ਤਰ ਤੇ ਡੀ- ਆਪਣੇ ਮਾਨਯੋਗ ਡੀਸੀ ਸਾਹਿਬ ਦੇ ਦਫ਼ਤਰ ਨੇ ਇਸ ਮੇਰੇ ਅਹ, ਥਾਣੇ ਦੇ ਏਰੀਏ 'ਚ ਪੈਂਦਾ। ਇੱਥੇ ਮੈਨੂੰ ਇੱਕ ਸਵੇਰੇ ਇਤਲਾਹ ਮਿਲੀ ਹੈ ਕਿ ਇੱਕ ਬਜ਼ੁਰਗ ਹੈ ਜਿਹੜਾ ਮਤਲਬ ਉਹਨੂੰ ਕੋਈ ਪਰੇਸ਼ਾਨੀ ਸੀ ਤੇ ਉਹ ਇੱਥੇ ਸਿਵਲ ਹਸਪੀਟਲ ਦੇ ਆਪਣੇ ਡੀਸੀ ਸਾਹਿਬ ਦੇ ਦਫ਼ਤਰ ਸਾਹਮਣੇ ਕੋਈ ਕਰ ਰਿਹਾ, ਉਹਦੇ ਸੰਬੰਧੀ ਮੈਂ ਇੱਥੇ ਆਇਆ। ਇੱਥੇ ਆ ਕੇ ਮੈਂ ਇਹਦੀ ਪੜਤਾਲ ਕੀਤੀ ਕਿ ਇਹ ਸੁਲੱਖਣ ਸਿੰਘ ਸਨ of
sir sir
Swaran Singh son of Sulakhan Singh Gill Waraich, ਥਾਣਾ ਗੋਇੰਦਵਾਲ ਦੇ ਏਰੀਏ ਦਾ ਰਹਿਣ ਵਾਲਾ। ਇਹਦੀ ਕੋਈ ਪਿੰਡ ਦੇ ਸਰਪੰਚ ਯਾਦਵਿੰਦਰ ਸਿੰਘ ਤੇ ਅੰਗਰੇਜ਼ ਸਿੰਘ ਦੇ ਨਾਲ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਅਹ, ਨਰੇਗਾ ਦੇ ਵਿੱਚ ਕੋਈ ਪੈਸੇ ਪੂਸੇ ਖਾਣ ਸੰਬੰਧੀ ਜਿਹੜੀ ਇਹਨਾਂ ਨੇ ਦਰਖਾਸਤ ਦਿੱਤੀ ਸੀ, ਉਹਦੇ ਸੰਬੰਧੀ ਇਹਨਾਂ ਨੇ ਆਦਾ ਵੀ ਮੇਰੀ ਸੁਣਵਾਈ ਨਹੀਂ ਹੋਈ।
ਤੇ ਸਾਹਮਣੇ
ਉਹਦੀ ਅਸੀਂ ਇਹਨਾਂ ਨੂੰ ਦੱਸ ਦਿੱਤਾ ਵੀ ਤੁਸੀਂ ਆਪਦੀ ਦਰਖਾਸਤ ਇੱਥੇ ਦੇ ਦਿਓ, ਤੇ ਪਰ ਇਹਨੇ ਕੋਈ ਦਰਖਾਸਤ ਸਾਨੂੰ ਕੋਈ ਪੱਤਰ ਨੰਬਰ ਵਾਲੀ ਦਰਖਾਸਤ ਸਾਨੂੰ ਮਸੂਲ ਨਹੀਂ ਕਰਾਈ। ਹੁਣ ਅਸੀਂ ਇਹਨੂੰ ਆਖਿਆ, ਇਹ ਆਦਾ ਵੀ ਮੇਰੇ ਸੱਟਾਂ ਲੱਗੀਆਂ। ਇਹਨੂੰ ਆਖਿਆ ਵੀ ਅਸੀਂ ਸਿਵਲ ਹਸਪੀਟਲ ਤੋਂ ਆਪਣਾ ਦਾਖਲ ਹੋ ਤੇ ਆਪਣੀ ਜਿਹੜੀ ਐਮਐਲਆਰ ਕਟਾ, ਉੱਥੇ ਸ- ਪੁਲਿਸ ਨੂੰ ਇਨਫੋਰਮ ਹੋ ਜਾਣਾ ਤੇ ਉਹ ਆਏਗੀ, ਆਪਣੀ ਸਟੇਟਮੈਂਟ ਲਿਖਾਓ। ਉਹ ਸਟੇਟਮੈਂਟ ਜਿਹੋ ਜਿਹੀ ਹੁਣ ਇਹ ਲਿਖਾਊਗਾ, ਉਹਦੇ ਮੁਤਾਬਕ ਜਿਹੋ ਜਿਹੀ ਕਾਰਵਾਈ ਬਣਦੀ ਹੋਈ ਅਸੀਂ ਕਾਰਵਾਈ ਕਰ ਦਾਂਗੇ। ਪਰ ਇਸ ਅ, ਮੈਂ ਇੱਥੇ ਇਹ ਵੀ ਸਾਫ਼ ਕਲੀਅਰ ਕਰਨਾ ਚਾਹੁੰਦਾ ਕਿ ਇਹ ਬੰਦਾ ਇੱਕ, ਇਹਦੇ ਤੇ ਤਿੰਨ ਮੁਕੱਦਮੇ ਦਰਜ ਨੇ। ਇੱਕ ਵਾਰੀ ਇਹ ਪੁਲਿਸ ਦੇ ਗਲ ਵੀ ਪਿਆ ਜੀ, ਇੱਕ ਤੇ ਇੱਕ ਤੇ ਤਿੰਨ ਸੌ ਦੋ ਦਾ ਮੁਕੱਦਮਾ ਜੀ, ਇੱਕ ਤੇ ਹੋਰ ਐਫ I R ਦਰਜ ਹੈ, ਤਿੰਨ ਐਫ I R ਦਰਜ ਨੇ। ਤੇ ਇਹਦੇ ਬਾਰੇ ਵੀ ਅਸੀਂ ਚੰਗੀ ਤਰ੍ਹਾਂ ਪੜਤਾਲ ਕਰਕੇ ਜੇ ਇਹਨੂੰ ਕੋਈ ਉਹਨਾਂ ਨੇ ਤੰਗ ਪਰੇਸ਼ਾਨ ਕੀਤਾ ਤਾਂ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲਿਆਵਾਂਗੇ।
ਸਰ, ਜਿਹੜੇ ਗੱਲ ਕਰਦਾ ਪਿਆ ਸੀ ਵੀ ਮੈਂ ਬਾਹਰ ਸੁਸਾਈਡ ਕਰ ਲੈਣੀ ਆ, ਉਹਦੇ ਵਿੱਚ ਸਿਰਫ ਇਹਨੂੰ ਸਮਝਾ ਬੁਝਾ ਕੇ ਸਰ ਕਰ ਦਿੱਤਾ ਗਿਆ?
ਦੇਖੋ, ਇਹਨੂੰ ਅਸੀਂ ਇਹ ਇੱਛਾ ਦਾ ਵੀ ਸੁਸਾਈਡ ਕਰ ਲੈਣੀ ਹੈ। ਅਸੀਂ ਇਹਦੀ ਸਾਰੀ ਗੱਲਬਾਤ ਸੁਣੀ ਹੈ ਵੀ ਜੇ ਤੁਹਾਡੀ ਕੁੱਟਮਾਰ ਹੋਈ ਹੈ ਤੇ ਸਾਨੂੰ ਕੋਈ ਡਾਕਟਰੀ ਤੁਸੀਂ ਆਪਦੀ ਰਿਪੋਰਟ ਦਿਖਾਓ ਜਾਂ ਜਾਂ ਕਿਸੇ ਤੁਸੀਂ ਥਾਣੇ ਦੇ ਵਿੱਚ ਤੁਸੀਂ ਆਪਣੇ ਬਿਆਨ ਦਿੱਤੇ ਨੇ ਤੇ ਬਿਆਨ ਨਹੀਂ ਦਿੱਤੇ, ਉਹ ਬਿਆਨ ਤੇ ਕਾਰਵਾਈ ਨਹੀਂ ਹੋਈ। ਇਹਦੇ ਸੰਬੰਧੀ ਇਹਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ, ਨਾ ਹੀ ਇਹਦੇ ਕੋਲ ਕੋਈ ਐਮਐਲਆਰ ਦੀ ਕੋਈ ਹਸਪੀਟਲ ਦਾ ਦਾਖਲ ਹੋਣ ਸੰਬੰਧੀ ਹੈ ਤੇ ਨਾ ਹੀ ਇਹਨੇ ਕੋਈ ਪੁਲਿਸ ਨੂੰ ਦੇਣ ਸੰਬੰਧੀ ਕੋਈ ਇਹਦੇ ਕੋਲ ਕਾਗਜ਼ ਪੱਤਰ ਹੈ। ਪਰ ਇਹ ਹੁਣ ਜਿਹੋ ਜਿਹੀ ਇਹ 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 ਹੁਣ ਆਂਹਦੇ ਵੀ ਮੈਂ ਇਹੋ ਤੇ ਆਪਣਾ ਇਲਾਜ ਕਰੋ, ਜਿਹੋ ਜਿਹੀ ਉੱਧਰੋਂ ਆਏਗੀ ਬਿਆਨ ਲਿਖਾਵਾਂਗੇ ਜੀ। ਇਹਦੀ ਮੌਕੇ ਤੇ ਜਾ ਕੇ ਐਸਐਚਓ ਗੋਇੰਦਵਾਲ ਸਾਹਿਬ ਨੂੰ ਵੀ ਇਨਫੋਰਮ ਕਰਤਾ ਜੀ, ਉਹ ਜੋ ਵੀ ਕਾਰਵਾਈ ਹੋਊਗੀ ਉਹਦੇ ਮੁ- ਮੁਤਾਬਕ ਇਹਦੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਸਰ, ਜਿਹੜੇ ਬੰਦੇ ਫਿਰ ਨਾਂ ਲੈਣ ਦੇ ਉਹਨਾਂ ਨੂੰ?
ਇਹ ਅਸੀਂ ਵੈਰੀਫਾਈ ਕਰਾਂਗੇ ਜੀ। ਵੈਰੀਫਾਈ ਕਰਨ ਤੋਂ ਬਾਅਦ ਜੇ ਉਹਨਾਂ ਦਾ ਕੋਈ ਇੰਡੀਕੇਸ਼ਨ ਆਇਆ ਤਾਂ ਉਹਦੇ ਮੁਤਾਬਕ ਬਣਦੀ ਕਾਰਵਾਈ ਹੋ ਜਾਏਗੀ।
ਠੀਕ ਹੈ।
Thank you.